ਉਹ ਜਾਂ ਸਾਡਾ ਇੱਕ ਗਾਣਾ ਸੀਗਾ, ਮੇਰੇ ਫਾਦਰ ਦਾ ਹੀ ਲਿਖਿਆ, ਕਿ ਲੋਕਾਂ ਦੇ ਵੱਟਿਆਂ ਦੀ ਮੈਨੂੰ ਪੀੜ ਰਤਾ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ ਮੇਰੀ ਰੂਹ ਅੰਬਰਾਂ ਤੱਕ ਰੋਈ। ਓਏ ਤੁਹਾਨੂੰ ਤਾਂ ਪਤਾ ਹੈ, ਸੱਜਣ ਹੋ ਤੁਸੀਂ, ਤੁਸੀਂ ਉੱਥੇ ਜਾ ਕੇ ਨਲਕੇ ਲਵਾਉਂਦੇ ਰਹੇ ਹੋ, ਆਹੀ ਕਿਹਾ ਨਾ। ਹਰ ਪਿੰਡ 'ਚ ਜਾਂਦੇ ਰਹੇ, ਨਾਮ ਵੀ ਗਿਣਾਏ ਨੇ, ਥੋੜੇ ਜਿਹੇ ਪਿੰਡ ਮੈਂ ਗਿਣਾ ਦਿੰਨਾ ਹੋਰ। ਉਹ ਪਿੰਡਾਂ ਦਾ ਤੁਹਾਨੂੰ ਪਤਾ ਹੈ। ਸਾਨੂੰ ਦੁੱਖ ਇਸੇ ਗੱਲ ਦਾ ਕਿ ਜਦ ਤੁਹਾਨੂੰ ਪਤਾ ਹੈ ਤੇ ਫਿਰ ਉਹਦਾ ਇਲਾਜ ਕਿਉਂ ਨਹੀਂ ਕਰਦੇ? ਕਿੰਨਾ ਸਮਾਂ ਚਾਹੀਦਾ? ਢਾਈ ਸਾਲ ਹੋ ਗਏ।
ਸਾਡਾ ਦਰਿਆਈ ਪਾਣੀ ਤੇ ਧਰਤੀ ਹੇਠਲਾ ਪਾਣੀ ਪ੍ਰਦੂਸ਼ਿਤ ਹੁੰਦਾ ਜਾ ਰਿਹਾ ਹੈ। ਇਸ ਦੇ ਖਿਲਾਫ ਬਹੁਤ ਸਾਰੀਆਂ ਜਥੇਬੰਦੀਆਂ ਸਰਕਾਰਾਂ ਨੂੰ ਸਮੇਂ-ਸਮੇਂ ਤੇ ਯਾਦ ਕਰਵਾਉਂਦੀਆਂ। ਪੀਏਸੀ ਦੇ ਵੱਲੋਂ ਇਹ ਮਾਮਲਾ ਜਿਹੜਾ ਹੈ ਇਹ ਵੱਡੇ ਪੱਧਰ ਤੇ ਚੁੱਕਿਆ ਜਾਂਦਾ ਹੈ। ਬਹੁਤ ਸਾਰੇ ਸਮਾਜ ਸੇਵੀ ਲੋਕ ਆ ਕੇ ਇਸ ਮਸਲੇ ਦੇ ਹੱਕ ਦੇ ਵਿੱਚ ਖੜੇ ਹੋ ਜਾਂਦੇ ਆ ਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਮਾਲਵੇ ਦੇ ਵਿੱਚ ਅਬੋਹਰ ਵਾਲੀ ਸਾਈਡ ਤੇ ਜੋ ਪਾਣੀ ਸਤਲੁਜ ਦਰਿਆ ਚੋਂ ਜਾਂਦਾ ਹੈ, ਉਹ ਪੋਲਿਊਟ ਪਾਣੀ ਹੈ, ਉਹ ਪ੍ਰਦੂਸ਼ਿਤ ਪਾਣੀ ਹੈ। ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਨੇ ਪੇਟ ਦੀਆਂ ਬਿਮਾਰੀਆਂ ਹੁੰਦੀਆਂ। ਔਰ ਜੇ ਤੁਸੀਂ ਕੱਲ ਦਾ ਵਿਧਾਨ ਸਭਾ ਦਾ ਸੈਸ਼ਨ ਸੁਣਿਆ ਹੋਵੇਗਾ ਤਾਂ ਮੁੱਖ ਮੰਤਰੀ ਆਪਣੀ ਉਸ ਤਕਰੀਰ ਦੇ ਵਿੱਚ ਕਹਿੰਦੇ ਆ ਕਿ ਇਹ ਮਸਲਾ ਮੈਂ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਵੀ ਜਾ ਕੇ ਉਹਨਾਂ ਏਰੀਆ ਦੇ ਵਿੱਚ ਚੁੱਕਦਾ ਰਿਹਾ, ਖੁਦ ਜਾ ਕੇ ਨਲਕੇ ਲਵਾਉਂਦਾ ਰਿਹਾ ਕਿ ਭਾਈ ਬਹੁਤ ਬੁਰਾ ਹਾਲ ਹੋਇਆ ਪਿਆ। ਇਦੋਂ ਪਹਿਲਾਂ ਸਰਕਾਰਾਂ ਨੇ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਅੱਜ ਦੂਜਾ ਦਿਨ ਹੈ ਔਰ ਅਸੀਂ ਵਿਧਾਨ ਸਭਾ ਦੇ ਬਾਹਰ ਹੀ ਖੜੇ ਹਾਂ ਔਰ ਆਪਣੀ ਆਵਾਜ਼ ਚੁੱਕਣ ਦੇ ਲਈ ਚਾਰ ਲੋਕ ਪਹੁੰਚੇ ਨੇ। ਹਾਲਾਂਕਿ ਕਈ ਹਜ਼ਾਰਾਂ ਲੋਕਾਂ ਦੇ ਵੱਲੋਂ ਪਿਛਲੇ ਦਿਨੀ ਲੁਧਿਆਣੇ ਦੇ ਮੁੱਖ ਸੜਕ ਦੇ ਉੱਪਰ ਇੱਕ ਵੱਡਾ ਪ੍ਰਦਰਸ਼ਨ ਵੀ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਰਾਜਸਥਾਨ ਤੱਕ ਤੋਂ ਲੋਕ ਪਹੁੰਚੇ ਜਿਹੜੇ ਇਸ ਪਾਣੀ ਦੇ ਨਾਲ ਪੀੜਤ ਸੀ। ਮੇਰੇ ਨਾਲ ਇਸ ਵੇਲੇ ਅਮਿਤੋਜ ਮਾਨ ਸਾਹਿਬ ਨੇ, ਗੁਰਕੀਰਤ ਜੀ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਹਮੇਸ਼ਾ ਇਸ ਵਿਸ਼ੇ ਤੇ ਗੱਲ ਕਰਦੇ ਰਹਿੰਦੇ, ਅੱਜ ਵਿਧਾਨ ਸਭਾ ਦੇ ਬਾਹਰ ਆ ਕੇ ਆਪਣੀ ਆਵਾਜ਼ ਚੁੱਕਣ ਦੇ ਲਈ ਆਏ ਆ, ਕਿਉਂਕਿ ਆਵਾਜ਼ ਅੰਦਰ ਵੀ ਚੁੱਕੀ ਜਾਂਦੀ ਹੈ, ਬਾਹਰ ਵੀ ਚੁੱਕੀ ਜਾਂਦੀ ਹੈ। ਦੋਹਾਂ ਸੰਦਰਭਾਂ ਦੇ ਵਿੱਚ ਕਿਸੇ ਮਸਲੇ ਦਾ ਹੱਲ ਹੁੰਦਾ ਹੈ। ਮਾਨ ਸਾਹਿਬ, ਕੱਲ ਮੁੱਖ ਮੰਤਰੀ ਜੀ ਨੂੰ ਬੋਲਦਿਆਂ ਤੁਸੀਂ ਸੁਣਿਆ ਹੋਊਗਾ, ਉਹ ਕਹਿੰਦੇ ਮਸਲਾ ਅੱਜ ਦਾ ਥੋੜੀ ਹੈ, ਮਸਲਾ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਵੀ, ਉਹ ਕਹਿੰਦੇ ਜਦੋਂ ਮੈਂ ਰਾਜਨੀਤੀ ਦੇ ਵਿੱਚ ਵੀ ਨਹੀਂ ਸੀ, ਉਹਨਾਂ ਪਿੰਡਾਂ ਦੇ ਵਿੱਚ ਜਾਂਦਾ ਰਿਹਾ, ਅਬੋਹਰ ਵਾਲੇ ਪਿੰਡਾਂ 'ਚ, ਉੱਥੇ ਜਾ ਕੇ ਖੁਦ ਨਲਕੇ ਲਵਾਉਂਦਾ ਰਿਹਾ, ਪੱਤਣ ਤੇ ਵੀ ਬੁਰਾ ਹਾਲ ਸੀ, ਅੱਜ ਵੀ ਉਹੀ ਹਾਲ ਆ। ਉਹ ਕਹਿੰਦੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ, ਅਸੀਂ ਧਿਆਨ ਦੇ ਰਹੇ ਹਾਂ, ਥੋੜਾ ਸਮਾਂ ਚਾਹੀਦਾ।
ਸਭ ਤੋਂ ਵੱਡਾ ਦੁੱਖ ਪਤਾ ਕਿਉਂ ਹੈ ਦੋਸਤ? ਆਹੀ ਦੁੱਖ ਹੈ। ਉਹ ਜਾਂ ਸਾਡਾ ਇੱਕ ਗਾਣਾ ਸੀਗਾ, ਮੇਰੇ ਫਾਦਰ ਦਾ ਹੀ ਲਿਖਿਆ, ਕਿ ਲੋਕਾਂ ਦੇ ਵੱਟਿਆਂ ਦੀ ਮੈਨੂੰ ਪੀੜ ਰਤਾ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ ਮੇਰੀ ਰੂਹ ਅੰਬਰਾਂ ਤੱਕ ਰੋਈ। ਓਏ ਤੁਹਾਨੂੰ ਤਾਂ ਪਤਾ ਹੈ, ਸੱਜਣ ਹੋ ਤੁਸੀਂ, ਤੁਸੀਂ ਉੱਥੇ ਜਾ ਕੇ ਨਲਕੇ ਲਵਾਉਂਦੇ ਰਹੇ ਹੋ, ਆਹੀ ਕਿਹਾ ਨਾ। ਹਰ ਪਿੰਡ 'ਚ ਜਾਂਦੇ ਰਹੇ, ਨਾਮ ਵੀ ਗਿਣਾਏ ਨੇ, ਥੋੜੇ ਜਿਹੇ ਪਿੰਡ ਮੈਂ ਗਿਣਾ ਦਿੰਨਾ ਹੋਰ।
ਉਹ ਪਿੰਡਾਂ ਦਾ ਤੁਹਾਨੂੰ ਪਤਾ ਹੈ। ਸਾਨੂੰ ਦੁੱਖ ਇਸੇ ਗੱਲ ਦਾ ਕਿ ਜਦ ਤੁਹਾਨੂੰ ਪਤਾ ਹੈ ਤੇ ਫਿਰ ਉਹਦਾ ਇਲਾਜ ਕਿਉਂ ਨਹੀਂ ਕਰਦੇ? ਕਿੰਨਾ ਸਮਾਂ ਚਾਹੀਦਾ? ਢਾਈ ਸਾਲ ਹੋ ਗਏ। ਕੀ ਤੁਸੀਂ ਢਾਈ ਸਾਲ ਦੇ ਵਿੱਚ ਕੋਈ ਤੁਰਨਾ ਸ਼ੁਰੂ ਕੀਤਾ ਉਧਰ ਨੂੰ? ਕਿਹੜਾ ਤੁਰੇ ਹੋ, ਦੱਸ ਦਿਓ। ਇਹਨਾਂ ਨੇ ਇੱਕ ਕਮੇਟੀ ਬਣਾਈ, ਉਹਨਾਂ ਦੇ ਚੇਅਰਮੈਨ ਸਾਹਿਬ ਨੂੰ ਮਿਲੇ ਅਸੀਂ। ਅਸੀਂ ਕਿਹਾ ਕੀ ਕਰ ਰਹੇ ਹੋ? ਆਂਦੇ ਜੀ ਵੀਹ ਪਰਸੈਂਟ ਫਰਕ ਪੈ ਗਿਆ। ਮੈਂ ਕਿਹਾ ਚੱਲੋ ਸਾਡੇ ਨਾਲ, ਖੜਦੇ ਆ ਜਮਾਲਪੁਰ ਜਾ ਕੇ, ਇੱਕ ਪਰਸੈਂਟ ਵੀ ਫਰਕ ਹੋਵੇ।
ਕੁਝ ਵੀਹ ਪਰਸੈਂਟ ਕਿਵੇਂ ਫਰਕ ਪਿਆ? ਕੁਝ ਤੁਹਾਨੂੰ ਦਿੱਤਾ ਉਹਨਾਂ ਨੇ?
ਉਹੀ ਤਾਂ ਮੈਂ ਕਿਹਾ ਤੁਹਾਡੇ ਕੋਲ ਕੋਈ ਰਿਪੋਰਟ ਹੋਵੇ, ਖੜੋ ਚੱਲ ਕੇ ਨਾਲ ਸਾਡੇ, ਵਿਖਾ ਦਿੰਨੇ ਆ ਸ਼ਾਹ ਕਾਲਾ ਬੁਲਬੁਲੇ ਨਿਕਲਦੇ ਗੈਸਸ। ਤੁਹਾਡੇ ਐਸਟੀਪੀ ਸੈਂਟਰ ਦੇ ਕੋਲੇ ਖੜ ਜਾਂਦੇ ਆ ਜਮਾਲਪੁਰ ਵਾਲੇ ਦੇ ਕੋਲੇ ਜਾ ਕੇ, ਵੇਖੋ। ਫਿਰ ਹੱਸ ਪਏ, ਆਂਦੇ ਹਾਂਜੀ ਇਹ ਤਾਂ ਗੱਲ ਸਹੀ ਆ। ਮੈਂ ਆਹੀ ਤਾਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਤੋਂ ਕਿ ਦੁੱਖ ਅਤੇ ਗਿਲਾ ਉਹਦੇ ਤੇ ਜ਼ਿਆਦਾ ਹੁੰਦਾ ਜਿਹੜੇ ਬੰਦੇ ਨੂੰ ਇਸ ਗੱਲ ਦਾ ਪਤਾ ਹੋਵੇ। ਕਿਹੜੇ ਡਾਕਟਰ ਤੇ ਗਿਲਾ ਹੁੰਦਾ ਜਿਹੜਾ ਤੁਹਾਨੂੰ ਡਾਇਗਨੋਜ਼ ਕਰ ਲੇ ਕਿ ਬਿਮਾਰੀ ਆ ਤੇ ਫਿਰ ਵੀ ਉਹਦਾ ਇਲਾਜ ਨਾ ਕਰੇ। ਇਹ ਉਹ ਡਾਕਟਰ ਨੇ ਜਿਹੜੇ ਇਸ ਦੇ ਨਾਂ ਤੇ ਬਣੇ ਨੇ। ਹੋਰ ਵੀ ਬੜੀਆਂ ਗੱਲਾਂ ਸੀ। ਉਸ ਤੋਂ ਬਾਅਦ ਉਸ ਬਿਮਾਰੀ ਨੂੰ ਉਵੇਂ ਹੀ ਅਲਾਉ ਕੀਤਾ ਹੋਇਆ ਕਿ ਵੱਧਦੀ ਰਵੇ। ਅੱਜ ਅਸੀਂ ਵੀ ਇਸ ਵਿਧਾਨ ਸਭਾ ਅੱਗੇ ਆ ਕੇ ਆਹੀ ਕਹਿਣ ਆਏ ਹਾਂ ਕਿ ਕੀ ਇਸ ਵਿਧਾਨ ਸਭਾ 'ਚ ਜਿੱਥੇ ਲੋਕਾਂ ਦੀ ਚਰਚਾ ਹੁੰਦੀ ਹੈ ਮੁੱਦਿਆਂ ਦੀ, ਕੀ ਇਸ ਮੁੱਦੇ ਦੀ ਚਰਚਾ ਹੋਊਗੀ ਜਾਂ ਨਹੀਂ, ਜਿੱਥੇ ਲੋਕ ਮਰ ਰਹੇ ਨੇ?
ਕੱਲ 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 ਚਰਚਾ ਛਿੜੀ, ਤੁਹਾਨੂੰ ਲੱਗਦਾ ਹੈ ਕਿ ਚਰਚਾ ਛਿੜੀ ਹੈ, ਇਹ ਕਿਸੇ ਹੱਲ ਵੱਲ ਵਧੂਗੀ ਜਾਂ ਜਿਵੇਂ ਮੁੱਖ ਮੰਤਰੀ ਸਾਹਿਬ
ਸਰ, ਚਰਚਾ ਤਾਂ ਡਿਸਅਲਾਉ ਕਰਤਾ ਹੈ। ਮਨਪ੍ਰੀਤ ਇਆਲੀ ਜੀ ਨੇ ਕਿਹਾ ਸੀਗਾ ਕਿ ਇਹਦੇ ਤੇ ਚਰਚਾ ਕਰਾਓ, ਸਪੀਕਰ ਸਾਹਿਬ ਨੇ ਡਿਸਅਲਾਉ ਕਰਤੀ। ਕਾਲ ਟੂ ਅਟੈਂਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਸੀ, ਮੋਸ਼ਨ ਲੈ ਕੇ ਆਏ ਸੀ ਕਿ ਚਰਚਾ ਹੋਵੇ, ਮੁੱਖ ਮੰਤਰੀ ਬਿਆਨ ਦੇਣਾ ਦੇ ਨੋ ਡਿਨਾਈ। ਕਿਉਂ ਡਿਨਾਈ? ਲੋਕ ਮਰ ਨਹੀਂ ਰਹੇ? ਇੱਕ ਬੰਦਾ ਮਰ ਜਾਂਦਾ, ਤੁਹਾਨੂੰ ਦਿੱਲੀੋਂ ਇੱਕ ਕਾਲ ਆ ਜਾਂਦੀ, ਸਾਰੀ ਸਰਕਾਰ ਉਧਰ ਨੂੰ ਭੱਜ ਜਾਂਦੀ ਹੈ। ਇੱਥੇ ਲੋਕ ਮਰ ਰਹੇ ਨੇ, ਉਹਦਾ ਤੁਹਾਨੂੰ ਖਿਆਲ ਹੀ ਕੋਈ ਨਹੀਂ। ਕਾਹਦੇ ਲਈ ਹੈ ਸੈਕਟਰੀਏਟ, ਕਾਹਦੇ ਲਈ ਹੈ ਵਿਧਾਨ ਸਭਾ? ਸਾਡੇ ਲਈ, ਲੋਕਾਂ ਲਈ ਹੈ ਨਾ। ਤੇ ਲੋਕ ਮਰ ਰਹੇ ਨੇ, ਤੁਹਾਨੂੰ ਉਹਦੀ ਚਿੰਤਾ ਹੀ ਨਹੀਂ ਗੀ।
ਪਿਛਲੇ ਦਿਨੀ ਇਕੱਠ ਇੱਕ ਵੱਡਾ ਕੀਤਾ ਗਿਆ, ਇੱਕ ਵੱਡਾ ਸੁਨੇਹਾ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਦੇਖੋ ਲੱਖਾਂ ਲੋਕ ਅਸੀਂ ਇਕੱਠੇ ਕਰ ਵੀ ਲੈਂਦੇ ਹਾਂ, ਜਦੋਂ ਬੰਨ ਮਾਰਾਂਗੇ ਹੋ ਸਕਦਾ ਇਕੱਠ ਇਸ ਤੋਂ ਵੀ ਵੱਡਾ ਹੋਵੇ। ਹੁਣ ਉਸ ਤੋਂ ਅੱਗੇ ਕੋਈ ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰਨ ਦੇ ਵਾਸਤੇ ਸਰਕਾਰ ਨੂੰ ਸੁਨੇਹਾ?
ਬਿਲਕੁਲ ਸੁਨੇਹਾ। ਉਦਣ ਵੀ ਅਸੀਂ ਗੱਜ ਵੱਜ ਕੇ ਇੱਕ ਗੱਲ ਕਹੀ ਸੀ, ਕਿਉਂਕਿ ਇਹ ਕੋਈ ਕੰਮ ਉਹ ਨਹੀਂਗਾ ਜਿਹੜਾ ਅਸੀਂ ਕੋਈ ਆਪਦੇ ਪਰਸਨਲ ਮਫਾਦ ਹੱਲ ਕਰਾਉਣੇ ਆ। ਇਹ ਲੋਕਾਂ ਦੀ ਗੱਲ ਹੈ। ਲੋਕਾਂ ਦੇ ਵਿੱਚ ਖੜ ਕੇ ਲੋਕਾਂ ਤੋਂ ਫਤਵਾ ਲੈ ਕੇ ਇਹ ਕਿਹਾ ਸੀ ਕਿ ਪੰਦਰਾਂ ਸਤੰਬਰ ਤੱਕ ਤੁਹਾਡੇ ਕੋਲੇ ਟਾਈਮ, ਕੁਝ ਕਰਨਾ ਕਰ ਲੋ, ਨਹੀਂ ਤਾਂ ਫਿਰ ਲੋਕ ਕਰਨਗੇ ਔਰ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ। ਕਿਉਂ? ਕਿਉਂਕਿ ਲੋਕ ਮਰ ਰਹੇ ਨੇ ਦਿਨੋਂ ਦਿਨ। ਇੱਕ ਬੰਦਾ ਸਾਹਮਣੇ ਕੁਝ ਵੀ ਇਹੋ ਜਿਹੀ ਗੱਲ ਕਰਦੇ ਤਾਂ ਅਸੀਂ ਉਹਦੇ ਲਈ ਰੌਲਾ ਪਾਉਨੇ ਆ। ਕੀ ਇਹਦੇ ਲਈ ਕੁਝ ਬੋਲਾਂਗੇ ਜਾਂ ਨਹੀਂ? ਇੱਕ ਬੰਦਾ ਮਰ ਜੇ, ਕੁਝ ਹੋ ਜੇ, ਕੇਸਿਸ ਹੋ ਜਾਂਦੇ ਨੇ, ਪੁਲਿਸਾਂ ਆ ਜਾਂਦੀਆਂ ਨੇ।
ਉਮੀਦ ਕਿਸ ਤੋਂ ਆ? ਸਰਕਾਰ ਤੋਂ ਉਮੀਦ ਹੈ?
ਉਮੀਦ ਮੁੱਖ ਮੰਤਰੀ ਤੋਂ ਹੋਊਗੀ, ਕਰੋ ਕੁਝ। ਨਹੀਂ ਕਰਨਗੇ ਤਾਂ ਫਿਰ ਅਸਲ ਉਮੀਦ ਤਾਂ ਲੋਕ ਹੀ ਨੇ।
ਸਭ ਤੋਂ ਵੱਡਾ, ਮੇਰੀ ਗੱਲ ਸੁਣੋ, ਜਨਤੰਤਰ ਦੇ ਵਿੱਚ ਸਭ ਤੋਂ ਵੱਡਾ ਕੌਣ ਹੈ? ਲੋਕ। ਇਹ ਲੋਕਾਂ ਲਈ ਹੁੰਦਾ ਨਾ, ਲੋਕਾਂ ਦੁਆਰਾ ਚੁਣਿਆ ਜਾਂਦਾ ਹੈ, ਲੋਕਾਂ ਦੁਆਰਾ ਸੰਚਾਲਿਤ ਹੁੰਦਾ ਹੈ। ਤੇ ਜੇ ਇਹ ਨਹੀਂ ਕਰਨਗੇ ਜਿਹੜੇ ਅਸੀਂ ਰਿਪਰੈਜ਼ੈਂਟੇਟਿਵ ਆਏ ਨੇ, ਤਾਂ ਕਵਾਂਗੇ ਭਾਈ ਫਿਰ ਜਾਓ, ਜਿੱਥੇ ਪਹਿਲੇ ਗਏ ਤੁਸੀਂ ਵੀ ਜਾਓ। ਇਹ ਤਾਂ ਉਹੀ, ਕਿਉਂਕਿ ਕਾਦੇ ਲਈ ਆਉਣੇ ਆ ਤੁਸੀਂ? ਤੁਸੀਂ ਇੱਕ ਮੀਡੀਆ ਦਾ ਕੰਮ ਕਰ ਰਹੇ ਹੋ, ਅੱਜ ਮਾਈਕ ਲੈ ਕੇ ਖੜੇ ਮੇਰੇ ਨਾਲ ਗੱਲ ਕਰ ਰਹੇ ਹੋ, ਮੈਂ ਫਿਲਮ ਬਣਾਉਣਾ ਜਾ ਕੇ ਫਿਲਮ ਦਾ ਕੰਮ ਕਰ ਰਿਹਾ। ਇਹ ਕਾਦੇ ਲਈ ਬਹਾਏ ਅਸੀਂ ਇੱਥੇ? ਸਾਡੇ ਤੇ ਰਾਜ ਕਰਨ ਲਈ ਨਹੀਂ ਬਹਾਏ, ਸਾਡੀ ਸਰਵਿਸ ਕਰਨ ਲਈ ਬੈਠੇ ਨੇ। ਹੁਣ ਦੂਜੀ ਸਰਵਿਸ ਨਾ ਸਮਝ ਲਿਓ ਜੇ ਜਿਹੜੀ ਡੰਡੇ ਵਾਲੀ ਹੁੰਦੀ ਆ, ਆਹ ਸਰਵਿਸ ਜਿਹੜੀ ਹੈ ਕੰਮ ਕਰਨ, ਹਨਾ। ਇਹ ਅਸਲ 'ਚ ਉਹ ਸਮਝ ਲੈਂਦੇ ਨੇ ਕਿ ਹੁਣ ਅਸੀਂ ਲੀਡ- ਅਸੀਂ ਹੋ ਗਏ, ਕੀ ਕਹਿੰਦੇ ਹੁੰਦੇ, ਮਾਈ ਬਾਪ। ਤੁਸੀਂ ਸੇਵਕ ਹੋ, ਪਲੀਜ਼ ਅਸੀਂ ਹੱਥ ਜੋੜ ਕੇ ਆਨੇ ਆ। ਤੁਸੀਂ ਵੀ ਇਹ ਗੱਲਾਂ ਕਹਿੰਦੇ ਰਹੇ ਹੋ, ਅਸੀਂ ਵੀ ਹੁਣ ਉਹੀ ਗੱਲਾਂ ਕਰ ਰਹੇ ਹਾਂ ਕਿ ਪਲੀਜ਼ ਇਹਨੂੰ ਹੱਲ ਕਰੋ। ਢਾਈ ਸਾਲ ਤੁਹਾਨੂੰ ਹੋ ਗਏ ਔਰ ਚਾਲੀ ਪੰਜਾਹ ਸਾਲ ਪਹਿਲਾਂ ਤੋਂ ਹੋ ਗਏ ਆ। ਲੋਕ ਮਰ ਰਹੇ ਨੇ, ਸ਼ਰੇਆਮ ਜ਼ਹਿਰ ਵੰਡਿਆ ਜਾ ਰਿਹਾ, ਥੱਲੇ ਬੋਰ ਕਰਕੇ ਪਾਣੀ ਪਾਏ ਜਾ ਰਹੇ ਨੇ। ਅੱਜ ਪੰਜਾਬ ਦਾ ਪਾਣੀ ਕੋਈ ਨਲਕੇ ਦਾ ਪਾਣੀ ਪੀ ਸਕਦਾ? ਪਹਿਲਾਂ ਸਾਰੇ ਪਿੰਡ ਪੀਂਦੇ ਸੀ, ਸ਼ਹਿਰ ਪੀਂਦੇ ਸੀ। ਆਹੀ ਬੁੱਢਾ ਨਾਲਾ ਸੀ ਜਿਹੜਾ ਇਹ ਬੁੱਢਾ ਦਰਿਆ ਹੁੰਦਾ ਸੀ, ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਲੋਕ ਨਹਾਉਂਦੇ ਸੀ। ਅੱਜ ਉੱਥੇ ਕੋਈ ਸੋਚ ਸਕਦਾ? ਖੜ ਨਹੀਂ, ਉਹ ਜਮਾਲਪੁਰ ਖੜ ਜੋ ਜਾ ਕੇ, ਸੰਘ ਮੱਚਣ ਲੱਗ ਜਾਂਦਾ।
ਸਕਿਨ ਤੇ ਬਹੁਤ ਵੱਡਾ ਅਸਰ ਪੈਂਦਾ।
ਕਿੰਨਾ ਕੁਝ ਹੋ ਰਿਹਾ, ਲੋਕ ਉੱਧਰ ਜਾ ਕੇ ਵੇਖੋ। ਇਸ ਧਰਾਂਗ ਵਾਲੇ ਮਾੜੀ ਮੁਸਤਫਾ ਦਾ ਪਿੰਡ ਕੈਂਸਰ ਨਾਲ ਪੀੜਤ ਹੈ ਜਾਂ ਸਰੋਸਿਸ ਹੋ ਚੁੱਕਿਆ ਜਾਂ ਕੋਈ ਹੋਰ ਮਸਲੇ ਨੇ, ਕਾਲਾ ਪੀਲੀਆ। ਕਿੱਥੋਂ ਆ ਗਿਆ ਇਹ? ਕੌਣ ਸਿੱਟ ਗਿਆ ਇਹ? ਤੁਸੀਂ ਆਨੇ ਅਸੀਂ ਚਰਚਾ ਵੀ ਨਹੀਂ ਕਰ ਸਕਦੇ।
ਠੀਕ ਹੈ, ਠੀਕ ਹੈ।
ਕਿਉਂ ਨਹੀਂ ਕਰ ਸਕਦੇ ਚਰਚਾ ਵੀ?
ਅੱਛਾ, ਲੀਗਲ ਤੌਰ ਤੇ ਵੀ ਕੋਈ ਐਕਸ਼ਨ ਲਿਆ ਜਾ ਰਿਹਾ? ਉਹਦੇ ਵਿੱਚ ਹੁਣ ਦੀ ਅਪਡੇਟ ਕੀ ਹੈ? ਔਰ ਵੱਡਾ ਜਿਹੜਾ ਹੈ ਉਹ ਸੰਘਰਸ਼ ਵਿੱਢਿਆ ਗਿਆ ਕਿ ਅਸੀਂ ਬੰਨ ਵੀ ਲਾਵਾਂਗੇ, ਡਾਈਂਗ ਫੈਕਟਰੀਜ਼ ਨੂੰ ਬੰਦ ਕੀਤਾ ਜਾਵੇ ਜਾਂ ਉਹ ਜਿਹੜੇ ਨੋਰਮਸ ਨੇ ਉਹਨਾਂ ਨੂੰ ਐਕਚੁਅਲ ਦੇ ਵਿੱਚ ਫੋਲੋ ਕਰਨ। ਇਸ ਮਾਮਲੇ ਦੇ ਅੰਦਰ ਨਵਾਂ ਅਪਡੇਟ ਕੀ ਹੈ ਤੁਹਾਡੇ ਕੋਲ ਪੀਏਸੀ ਦੇ?
ਦੇਖੋ, ਇੱਕ ਅਪ੍ਰੈਲ ਦੇ ਵਿੱਚ ਨਿਊਜ਼ ਲੱਗਦੀ ਸੀ ਹਿੰਦੁਸਤਾਨ ਟਾਈਮਸ ਦੇ ਵਿੱਚ ਔਰ ਉਹਦੇ ਤੇ ਸੂਓ ਮੋਟੋ ਐਨਜੀਟੀ ਨੇ ਕੇਸ ਸ਼ੁਰੂ ਕਰ ਦਿੱਤਾ ਇਹਦੇ ਉੱਤੇ। ਪਹਿਲੇ ਵੀ ਕੇਸ ਚੱਲ ਰਿਹਾ ਸੀ। ਉਸ ਕੇਸ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਇਹ ਪੁੱਛਿਆ ਕਿ ਇਹਦੇ ਕਾਰਨ ਕੀ ਹੈ ਤੇ ਨਾਲ ਇਹ ਕਿਹਾ ਕਿ ਸੀਪੀਸੀਬੀ ਨੂੰ ਇਹਦੇ ਬਾਰੇ ਰਿਪੋਰਟ ਲਿੱਤੀ ਜਾਵੇ, ਕਿਉਂਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ। ਉਹਨਾਂ ਨੇ ਸੀਪੀਸੀਬੀ ਨੂੰ ਧਿਰ ਬਣਾਇਆ। ਸੀਪੀਸੀਬੀ ਨੇ ਆਪਣੀ ਰਿਪੋਰਟ ਦਿੱਤੀ ਔਰ ਉਹਨਾਂ ਨੇ ਰਿਪੋਰਟ 'ਚ ਪਹਿਲੀ ਗੱਲ ਇਹ ਲਿਖੀ ਕਿ ਭਾਈ ਜਿਹੜੇ ਫੋਰ ਐਗਜ਼ਾਮਪਲ ਡਾਈਂਗ ਇੰਡਸਟਰੀ ਵਾਲੇ ਤਿੰਨ ਸੀਈਟੀਪੀ ਚੱਲ ਰਹੇ ਹੈ, ਉਹ ਪਾਣੀ ਪਾ ਰਹੇ ਆ ਵਿੱਚ ਬੁੱਢੇ ਦਰਿਆ ਦੇ, ਉਹਨਾਂ ਦੇ ਐਗਰੀਮੈਂਟ ਅਸੀਂ ਪੜ੍ਹੇ ਹੈ, ਉਹਦੇ ਐਗਰੀਮੈਂਟ 'ਚ ਲਿਖਿਆ ਕਿ ਬੁੱਢੇ ਨਾਲੇ ਦੇ ਵਿੱਚ ਪਾਣੀ ਨਹੀਂ ਪਾਇਆ ਜਾਊਗਾ। ਵੀ ਜੇ ਇਹਨਾਂ ਦਾ ਆਪਣਾ ਐਗਰੀਮੈਂਟ ਕਹਿੰਦਾ ਕਿ ਨਹੀਂ ਪਾਇਆ ਜਾਊਗਾ ਤੇ ਫਿਰ ਇਹ ਕਿਸ ਬੇਸਿਸ ਤੇ ਪਾ ਰਹੇ ਹੈ? ਤਾਂ ਇਹ ਤਾਂ ਇਲੀਗਲ ਹੋ ਰਿਹਾ। ਉਹਨਾਂ ਨੇ ਐਕਚੁਅਲੀ ਬਾਰਾਂ ਅਗਸਤ ਨੂੰ ਇੱਕ ਆਰਡਰ ਜਾਰੀ ਕਰ ਦਿੱਤਾ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਇਹ ਬੰਦ ਕੀਤਾ ਜਾਵੇ। ਉਹ ਅੱਜ ਵੀ ਚੱਲ ਰਿਹਾ। ਪੰਦਰਾਂ ਦਿਨ ਤੇ ਕੰਪਲੀਟ ਹੋ ਗਏ ਛੱਬੀ ਅਗਸਤ ਨੂੰ, ਹੁਣ ਤਾਂ ਆਪਾਂ ਸਤੰਬਰ ਚ ਆ ਗਏ, ਹਫਤਾ ਹੋਰ ਉੱਤੇ ਹੋ ਗਿਆ ਤੇ ਉਹ ਹਾਲੇ ਚੱਲ ਰਿਹਾ। ਸੋ ਗੱਲ ਇਹ ਹੈ ਕਿ ਲੀਗਲ ਜਿਹੜਾ ਪੈਰਲਲ ਆਪਣੇ ਕੰਮ ਕਰ ਰਹੀ ਹੈ ਲੀਗਲ, ਪਰ ਲੀਗਲ ਦੇ ਵਿੱਚ ਕੰਮ ਤੁਹਾਨੂੰ ਪਤਾ ਹੀ ਹੈ ਵੀ ਦਸ ਸਾਲ ਦਾ ਐਗਰੀਮੈਂਟ ਪੁਰਾਣਾ ਹੈ, ਬਾਰਾਂ ਤੇਰਾਂ ਤੇਰਾਂ ਚੌਦਾਂ ਚ ਐਗਰੀਮੈਂਟ ਸਾਈਨ ਹੋਏ ਤੇ ਉਹਨਾਂ ਦੀ ਇੰਪਲੀਮੈਂਟੇਸ਼ਨ ਚੌਵੀ ਚ ਵੀ ਅਸੀਂ ਰੋ ਰੋ ਕੇ ਕਰਾ ਰਹੇ ਹਾਂ ਵੀ ਭਾਈ ਇੰਪਲੀਮੈਂਟ ਕਰੋ ਐਗਰੀਮੈਂਟ,
ਇੰਪਲੀਮੈਂਟ ਨਹੀਂ ਹੋਇਆ।
ਅਮਲੀ ਜਾਮਾ ਹੀ ਨਹੀਂ
ਤੋ ਕਾਨੂੰਨ ਜਿਹੜਾ ਹੈ ਉਹ ਬੜਾ, ਮਤਲਬ ਸਾਡੇ ਦੇਸ਼ ਦੇ ਵਿੱਚ ਇਹ ਬੜੀ ਪ੍ਰੋਬਲਮ ਹੈ ਵੀ ਕਾਨੂੰਨ ਦੇ ਹੱਥ ਖੜੇ ਬੜੀ ਜਲਦੀ ਹੋ ਜਾਂਦੇ ਆ। ਸੋ ਇਹ ਜਿਹੜਾ ਹੈ ਉਹਨੂੰ ਸਟਰੋਂਗ ਕਰਨ ਦੀ ਲੋੜ ਹੈ, ਕਾਨੂੰਨ ਨੂੰ ਲਾਗੂ ਕਰਾਉਣ ਦੀ ਲੋੜ ਬਹੁਤ ਜ਼ਿਆਦਾ।
ਠੀਕ ਹੈ, ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਅ, ਭਾਵੇਂ ਕੱਲ ਚਰਚਾ ਛਿੜੀ ਅ, ਵਿਧਾਨ ਸਭਾ ਦੇ ਅੰਦਰ ਕਿ ਪਾਣੀ ਅ, ਪ੍ਰਦੂਸ਼ਿਤ ਹੋ ਰਿਹਾ ਹੈ, ਉਹਦੇ ਹੱਲ ਵਾਸਤੇ ਸਰਕਾਰ ਅੱਗੇ ਵਧ ਰਹੀ ਹੈ, ਪਰ ਪ੍ਰਦਰਸ਼ਨਕਾਰੀ ਇਹ ਕਹਿ ਰਿਹਾ ਕਿ ਭਾਈ ਢਾਈ ਸਾਲ ਗੁਜ਼ਰ ਗਏ ਹੈ, ਕੀ ਆਉਣ ਵਾਲੇ ਢਾਈ ਸਾਲਾਂ ਦੇ ਵਿੱਚ ਇਸ ਦਾ ਕੋਈ ਸਾਨੂੰ ਮੁਕੰਮਲ ਹੱਲ ਹੁੰਦਾ ਹੋਇਆ ਦਿਖੇਗਾ ਜਾਂ ਸਾਨੂੰ ਇਸ ਤੋਂ ਨਿਜਾਤ ਮਿਲੇਗੀ? ਸਿਰਫ ਇਹ ਸਵਾਲ ਦਾ ਜਵਾਬ ਮੰਗਿਆ ਜਾ ਰਿਹਾ ਹੈ।